ਅੱਜ ਅਸੀਂ ਬਣਾਵਾਂਗੇ ਸੂਜੀ ਦਾ ਦਾਣੇਦਾਰ ਰਸੀਲਾ ਹਲਵਾ। ਇਹ ਹਲਵਾ ਤੁਸੀਂ ਜਿੱਦਾਂ ਬਣਾ ਕੇ ਰੱਖੋਗੇ, ਪੂਰਾ ਦਿਨ ਉੱਦਾਂ ਦਾ ਉੱਦਾਂ ਹੀ ਬਣਿਆ ਰਹਿੰਦਾ, ਇੱਕਦਮ ਸੌਫਟ। ਬਹੁਤ ਹੀ ਟੇਸਟੀ ਹਲਵਾ ਲੱਗਦਾ ਹੈ ਖਾਣ ਦੇ ਵਿੱਚ ਵੀ। ਤੇ ਮੈਂ ਕਿੱਦਾਂ ਬਣਾ ਕੇ ਤਿਆਰ ਕੀਤਾ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇਕਰ ਚੰਗੀ ਲੱਗੇ, ਲਾਈਕ ਸ਼ੇਅਰ ਕਰਕੇ ਮੇਰੇ ਚੈਨਲ Punjabi masala tadka ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਹਲਵਾ ਬਣਾਉਣਾ ਸ਼ੁਰੂ ਕਰਦੇ ਹਾਂ। ਇਹ ਹਲਵਾ ਬਣਾਉਣ ਦੇ ਲਈ ਇੱਥੇ ਮੈਂ ਇੱਕ ਕੌਲੀ ਭਰ ਕੇ ਸੂਜੀ ਲਈ ਹੈ। ਛੋਟੇ ਵਾਲੀ ਕੌਲੀਆਂ ਦਾ ਨਾਪ ਜਿਹੜਾ ਮੈਂ ਲਿਆ ਹੈ, ਤੁਸੀਂ ਆਪਣੀ ਕੁਆਂਟੀਟੀ ਦੇ ਹਿਸਾਬ ਨਾਲ ਦੇਖ ਲਿਓ, ਜਿੰਨਾ ਵੀ ਹਲਵਾ ਤੁਸੀਂ ਬਣਾਉਣਾ ਉਸੇ ਹਿਸਾਬ ਨਾਲ ਇੱਕ ਬਰਤਨ ਦੇ ਨਾਲ ਨਾਪ ਜਿਹੜਾ ਤੁਸੀਂ ਲੈ ਲਿਓ। ਜਿੰਨੀ ਮੈਂ ਸੂਜੀ ਲਈ ਉਨਾ ਹੀ ਘਿਓ ਲਿਆ ਤੇ ਉਨੀ ਹੀ ਮੈਂ ਇੱਥੇ ਚੀਨੀ ਲਈ ਹੈ। ਚੀਨੀ ਦੀ ਕੁਆਂਟੀਟੀ ਤੁਸੀਂ ਵਧਾ ਸਕਦੇ ਹੋ, ਪਰ ਘੱਟ ਨਾ ਕਰਿਓ। ਪਰਫੈਕਟ ਚੀਨੀ ਦਾ ਨਾਪ ਮੈਂ ਤੁਹਾਨੂੰ ਦੱਸ ਰਹੀ ਹਾਂ। ਥੋੜ੍ਹੇ ਜਿਹੇ ਮੈਂ ਡਰਾਈ ਫਰੂਟ ਲਏ ਆ, ਕਾਜੂ, ਬਦਾਮ ਤੇ ਕਿਸ਼ਮਿਸ਼। ਕਾਜੂ ਬਦਾਮ ਨੂੰ ਮੈਂ ਮੋਟੇ-ਮੋਟੇ ਟੁਕੜਿਆਂ 'ਚ ਕੱਟ ਲਿਆ। ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਪਾਵਾਂਗੇ 2 ਚਮਚ ਦੇਸੀ ਘਿਓ ਦੇ। ਘਿਓ ਜਿਹੜਾ ਇਹਨੂੰ ਮੈਂ ਪਿਘਲਾ ਕੇ ਫਿਰ ਲਿਆ ਹੈ। ਘਿਓ ਨੂੰ ਆਪਾਂ ਗਰਮ ਕਰ ਲੈਣਾ ਪਹਿਲੇ ਚੰਗੀ ਤਰ੍ਹਾਂ ਦੇ ਨਾਲ, ਤੇ ਗਰਮ ਜਦੋਂ ਹੋ ਜਾਏਗਾ ਘਿਓ ਤੇ ਫਿਰ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾਣੇ ਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲੈਣਾ। ਜਦੋਂ ਆਪਾਂ ਫਰਾਈ ਕਰਕੇ ਡਰਾਈ ਫਰੂਟ ਜਿਹੜੇ ਆ ਖੀਰ ਵਿੱਚ ਜਾਂ ਫਿਰ ਹਲਵਾ ਦੇ ਵਿੱਚ ਪਾਉਂਦੇ ਹਾਂ ਤੇ ਇਹਦਾ ਕਰੰਚੀਪਨ ਜਿਹੜਾ ਬਹੁਤ ਹੀ ਵਧੀਆ ਲੱਗਦਾ ਹੈ ਖਾਣ ਦੇ ਵਿੱਚ, ਖੀਰ ਦੇ ਵਿੱਚ ਜਾਂ ਹਲਵੇ ਦੇ ਵਿੱਚ। ਤੇ ਇਸ ਕਾਰਨ ਜਦੋਂ ਵੀ ਤੁਸੀਂ ਖੀਰ ਜਾਂ ਹਲਵਾ ਬਣਾਓ ਤਾਂ ਉਹਦੇ ਵਿੱਚ ਡਰਾਈ ਫਰੂਟ ਜਿਹੜੇ ਪਾਣੇ ਫਰਾਈ ਕਰਕੇ ਪਾਇਓ, ਬਹੁਤ ਵਧੀਆ ਲੱਗਦੇ ਆ ਖਾਣ 'ਚ। ਡਰਾਈ ਫਰੂਟ ਜਿਹੜੇ ਫਰਾਈ ਹੋ ਗਏ ਆ, ਕਿਸ਼ਮਿਸ਼ ਦੇਖੋ ਤੁਸੀਂ ਫੁੱਲ ਚੁੱਕੀ ਆ ਔਰ ਕਲਰ ਵੀ ਚੇਂਜ ਹੋ ਗਿਆ ਕਾਜੂ ਤੇ ਬਦਾਮ ਦਾ। ਇਸ ਕਾਰਨ ਡਰਾਈ ਫਰੂਟ ਜਿਹੜੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ। ਤੁਸੀਂ ਜਿਹੜੇ ਡਰਾਈ ਫਰੂਟ ਆਪਣੇ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋ, ਜਿਹੜੇ ਵੀ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਨਾਰੀਅਲ, ਅਖਰੋਟ, ਪਿਸਤਾ, ਜੋ ਵੀ ਤੁਸੀਂ ਪਾਉਣਾ ਪਾ ਸਕਦੇ ਹੋ। ਡਰਾਈ ਫਰੂਟ ਮੈਂ ਕੱਢ ਲਿਆ। ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਉਨੇ ਹੀ ਘਿਓ ਦੇ ਵਿੱਚ ਸੂਜੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਭੁੰਨਣਾ ਆ। ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਇਹਨੂੰ ਭੁੰਨਣਾ। ਗੈਸ ਦੀ ਫਲੇਮ ਜਿਹੜੀ ਹੈ ਲੋ ਹੀ ਰੱਖਣੀ ਹੈ, ਜੇਕਰ ਹਾਈ ਕਰਾਂਗੇ ਤੇ ਸੂਜੀ ਜਿਹੜੀ ਹੈ ਜਲ ਜੇਗੀ। ਜਦੋਂ ਆਪਾਂ ਡਰਾਈ ਫਰੂਟ ਫਰਾਈ ਕੀਤੇ ਸੀ, ਉਦੋਂ ਵੀ ਆਪਾਂ ਲੋ ਫਲੇਮ ਤੇ ਫਰਾਈ ਕੀਤੇ ਸੀ। ਹੁਣ ਆਪਾਂ ਸੂਜੀ ਜਿਹੜੀ ਇਹਨੂੰ ਵੀ ਆਪਾਂ ਲੋ ਫਲੇਮ ਤੇ ਭੁੰਨ ਲਿਆ ਤੇ ਸੂਜੀ ਦਾ ਕਲਰ ਚੇਂਜ ਹੋ ਗਿਆ, ਖੁਸ਼ਬੂ ਬਹੁਤ ਵਧੀਆ ਆਉਣ ਲੱਗ ਗਈ ਹੈ। ਹੁਣ ਆਪਾਂ ਇਹਦੇ ਵਿੱਚ 6-7 ਚਮਚ ਘਿਓ ਜਿਹੜੇ ਆ ਪਾ ਦੇਣੇ ਆ। ਲਗਭਗ ਅੱਧਾ ਘਿਓ ਜਿਹੜਾ ਇਹਦੇ ਵਿੱਚ ਆਪਾਂ ਹੁਣ ਪਾ ਦੇਣਾ ਆ। ਤੇ ਮੈਂ ਚਮਚ ਨਾਲ ਪਾ ਰਹੀ ਹਾਂ, ਤੁਸੀਂ ਕੌਲੀ ਦੇ ਨਾਲ ਵੀ ਲੁੱਦ ਕੇ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਘਿਓ ਜਿਹੜਾ ਹੈ ਇਹ ਪਾ ਦੇਣਾ ਤੇ ਘਿਓ ਪਾ ਕੇ ਇਹਨੂੰ ਆਪਾਂ 1 ਤੋਂ 2 ਮਿੰਟ ਲਈ ਚੰਗੀ ਤਰ੍ਹਾਂ ਦੇ ਨਾਲ ਫਿਰ ਤੋਂ ਭੁੰਨ ਲੈਣਾ। ਘਿਓ ਜਿਹੜਾ ਮੈਂ ਗਰਮ ਕਰਕੇ ਹੀ ਲਿਆ ਸੀ, ਇਸ ਕਾਰਨ ਇਹਨੂੰ ਮੈਂ ਜ਼ਿਆਦਾ ਪਕਾਇਆ ਨਹੀਂ ਹੈ ਤੇ ਨਾ ਹੀ ਮੈਂ ਪਹਿਲੇ ਸਾਰਾ ਘਿਓ ਪਾਇਆ। ਤੇ ਇਸ ਕਾਰਨ ਘਿਓ ਜਿਹੜਾ ਹੈ ਮੈਂ ਥੋੜ੍ਹਾ ਥੋੜ੍ਹਾ ਕਰਕੇ ਥੋੜ੍ਹੀ ਥੋੜ੍ਹੀ ਵਾਰ ਦੇ ਵਿੱਚ ਪਾ ਰਹੀ ਹਾਂ, ਥੋੜ੍ਹੀ ਥੋੜ੍ਹੀ ਦੇਰ ਦੇ ਬਾਅਦ। ਤੇ ਇਹਨੂੰ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਦੇ ਨਾਲ ਘਿਓ ਦੇ ਵਿੱਚ ਫਿਰ ਤੋਂ ਸੂਜੀ ਨੂੰ ਭੁੰਨ ਲੈਂਦੇ ਹਾਂ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਮੈਨੂੰ ਪਤਾ ਚੱਲਦਾ ਮੇਰੀ ਵੀਡੀਓ ਕਿੱਥੇ ਕਿੱਥੇ ਪਹੁੰਚੀ ਹੈ। ਹੁਣ ਆਪਾਂ ਇੱਕ ਕੌਲੀ ਸੂਜੀ ਲਈ ਸੀ ਤੇ 4 ਕੌਲੀਆਂ ਆਪਾਂ ਇਹਦੇ ਵਿੱਚ ਪਾਣੀ ਪਾ ਰਹੇ ਹਾਂ। 4 ਕੌਲੀਆਂ ਹੀ ਪਾਣੀ ਦੇ ਵਿੱਚ ਪਾਉਣਾ, ਤਾਂ ਹੀ ਰਸੀਲਾ ਹਲਵਾ ਬਣ ਕੇ ਤਿਆਰ ਹੋਏਗਾ। ਜੇਕਰ ਆਪਾਂ ਇੱਕ ਕੌਲੀ ਸੂਜੀ ਤੇ 2 ਕੌਲੀਆਂ ਪਾਣੀ ਪਾਵਾਂਗੇ ਤੇ ਹਲਵਾ ਜਿਹੜਾ ਥੋੜ੍ਹਾ ਹਾਰਡ, ਥੋੜ੍ਹਾ ਸਖਤ ਸਖਤ ਬਣ ਕੇ ਤਿਆਰ ਹੁੰਦਾ ਹੈ।
ਤੇ ਜਿਹੜਾ ਸੁੱਕਾ ਸੁੱਕਾ ਜਿਹਾ ਲੱਗਦਾ, ਰੁੱਖਾ ਰੁੱਖਾ ਲੱਗਦਾ ਖਾਣ ਦੇ ਵਿੱਚ। ਜੇਕਰ ਆਪਾਂ 3 ਕੌਲੀਆਂ ਪਾਵਾਂਗੇ ਤੇ ਹਲਕਾ ਜਿਹਾ ਰਸੀਲਾ ਬਣ ਕੇ ਤਿਆਰ ਹੋਏਗਾ, ਪਰ ਜੇਕਰ ਆਪਾਂ 4 ਗੁਣਾ ਪਾਣੀ ਪਾਵਾਂਗੇ, 4 ਕੌਲੀਆਂ ਪਾਣੀ ਪਾਵਾਂਗੇ ਤੇ ਇੱਕਦਮ ਰਸੀਲਾ ਹਲਵਾ ਬਣ ਕੇ ਤਿਆਰ ਹੋਏਗਾ। ਹੁਣ ਮੈਂ ਗੈਸ ਦੀ ਫਲੇਮ ਥੋੜ੍ਹੀ ਮੀਡੀਅਮ ਕੀਤੀ ਹੈ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਪਕਾਉਣਾ ਹੈ। ਉਬਾਲਾ ਆਉਣ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਹੈ ਤੇ ਮੀਡੀਅਮ ਗੈਸ ਦੇ ਉੱਤੇ ਹੀ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਉਣਾ, ਜਦੋਂ ਤੱਕ ਇਹਦਾ ਪਾਣੀ ਜਿਹੜਾ ਚੰਗੀ ਤਰ੍ਹਾਂ ਸੁੱਕ ਨਹੀਂ ਜਾਂਦਾ ਉਦੋਂ ਤੱਕ। ਤੁਸੀਂ ਚਾਹੋ ਤਾਂ ਗਰਮ ਪਾਣੀ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਮੈਂ ਤੁਹਾਨੂੰ ਇੱਕਦਮ ਸੌਖਾ ਤਰੀਕਾ ਦੱਸ ਰਹੀ ਹਾਂ ਹਲਵਾ ਬਣਾਉਣ ਦਾ। ਤੇ ਬਸ ਇਹ ਪਾਣੀ ਜਿਹੜਾ ਇਹਦੇ ਵਿੱਚੋਂ ਸੁੱਕ ਗਿਆ ਚੰਗੀ ਤਰ੍ਹਾਂ ਦੇ ਨਾਲ, ਤੇ ਹੁਣ ਆਪਾਂ ਸਾਰਾ ਘਿਓ ਜਿਹੜਾ ਇਹਦੇ ਵਿੱਚ ਪਾ ਦੇਣਾ। 1 ਚਮਚ ਘਿਓ ਮੈਂ ਰੱਖਿਆ ਗਾਰਨਿਸ਼ ਕਰਨ ਦੇ ਲਈ। ਤੇ ਬਸ ਇਹ ਘਿਓ ਜਿਹੜਾ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਾ ਕੇ ਹਲਵੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹਾਲੇ ਆਪਾਂ ਚੀਨੀ ਜਿਹੜੀ ਹੈ ਨਹੀਂ ਪਾਈ ਹੈ, ਹੁਣ ਆਪਾਂ ਇਹਦੇ ਵਿੱਚ ਚੀਨੀ ਜਿਹੜੀ ਹੈ ਪਾਣੀ ਹੈ। ਜਦੋਂ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਚੀਨੀ ਪਾਉਂਦੇ ਹਾਂ ਤੇ ਜਿਹੜੀ ਚੀਨੀ ਹੈ ਇਹ ਮੈਲਟ ਹੁੰਦੀ ਹੈ, ਕੈਰਮਲ ਹੁੰਦੀ ਹੈ ਤੇ ਹਲਵਾ ਜਿਹੜਾ ਬਹੁਤ ਹੀ ਟੇਸਟੀ ਜਿਹੜਾ ਬਣ ਕੇ ਤਿਆਰ ਹੁੰਦਾ। ਚੀਨੀ ਪਾ ਕੇ ਆਪਾਂ 3 ਤੋਂ 4 ਮਿੰਟ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ, ਕਿਉਂਕਿ ਚੀਨੀ ਜਿਹੜੀ ਹੈ ਜਦੋਂ ਘੁਲ ਜਾਂਦੀ ਹੈ ਤੇ ਆਪਣਾ ਪਾਣੀ ਛੱਡਦੀ ਹੈ ਤੇ ਹਲਵਾ ਜਿਹੜਾ ਪਤਲਾ ਹੋ ਜਾਂਦਾ ਹੈ। ਹੁਣ ਆਪਾਂ ਚੀਨੀ ਇਸ ਤਰੀਕੇ ਦੇ ਨਾਲ ਪਕਾਣੀ ਹੈ ਹਲਵੇ ਦੇ ਵਿੱਚ ਤਾਂ ਕਿ ਹਲਵੇ ਦੇ ਦਾਣੇ ਦਾਣੇ ਦੇ ਵਿੱਚ ਚੀਨੀ ਦਾ ਰਸ ਜਿਹੜਾ ਹੈ ਉਹ ਰਸ ਜਾਏ, ਚੰਗੀ ਤਰ੍ਹਾਂ ਦੇ ਨਾਲ ਚੀਨੀ ਦੀ ਮਿਠਾਸ ਜਿਹੜੀ ਆ ਜਾਏ। ਹਲਵਾ ਤੁਸੀਂ ਦੇਖਿਆ ਹੋਣਾ ਪਹਿਲੇ ਪਤਲਾ ਹੋ ਗਿਆ ਸੀ ਚੀਨੀ ਪਾਉਣ ਕਾਰਨ, ਤੇ ਜਦੋਂ ਆਪਾਂ ਇਹਨੂੰ 3-4 ਮਿੰਟ ਲਈ ਪਕਾਇਆ ਤੇ ਇਹ ਫਿਰ ਤੋਂ ਗਾੜਾ ਹੋ ਗਿਆ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਕਿੰਨਾ ਵਧੀਆ ਸਾਡਾ ਹਲਵਾ ਜਿਹੜਾ ਬਣ ਕੇ ਤਿਆਰ ਹੋਇਆ। ਹੁਣ ਆਪਾਂ ਜਿਹੜੇ ਡਰਾਈ ਫਰੂਟ ਫਰਾਈ ਕਰਕੇ ਰੱਖੇ ਸੀ ਨਾ, ਇਹ ਪਾ ਦੇਣੇ ਆ। ਇਹ ਪਾ ਕੇ ਫਿਰ ਤੋਂ ਆਪਾਂ ਇਹਨੂੰ 2 ਮਿੰਟ ਲਈ ਪਕਾ ਲੈਣਾ ਆ। ਪਕਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈ ਉਸ ਤੋਂ ਬਾਅਦ ਹਲਵਾ ਜਿਹੜਾ ਸਾਡਾ ਬਣ ਕੇ ਤਿਆਰ ਹੈ। ਥੋੜ੍ਹੇ ਡਰਾਈ ਫਰੂਟ ਮੈਂ ਗਾਰਨਿਸ਼ ਕਰਨ ਦੇ ਲਈ ਰੱਖੇ ਆ। ਤੇ ਬਸ ਇਹ ਹਲਵਾ ਸਾਡਾ ਬਣ ਕੇ ਤਿਆਰ ਹੋ ਗਿਆ। ਬਹੁਤ ਹੀ ਵਧੀਆ ਹਲਵਾ ਬਣ ਕੇ ਤਿਆਰ ਹੋਇਆ। ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇੱਕ ਵਾਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਹਲਵਾ ਜ਼ਰੂਰ ਬਣਾ ਕੇ ਦੇਖਿਓ, ਕਿਉਂਕਿ ਬਹੁਤ ਹੀ ਅਲੱਗ ਤਰੀਕਾ ਹੈ ਤੇ ਬਹੁਤ ਹੀ ਟੇਸਟੀ ਹਲਵਾ ਵੀ ਇਸ ਤਰੀਕੇ ਦੇ ਨਾਲ ਬਣ ਕੇ ਜਿਹੜਾ ਹੈ ਤਿਆਰ ਹੁੰਦਾ ਹੈ। ਮੈਂ ਤੁਹਾਨੂੰ ਹਲਵਾ ਪਲੇਟ ਦੇ ਵਿੱਚ ਸਰਵ ਕਰਕੇ ਦਿਖਾ ਰਹੀ ਹਾਂ ਕਿੰਨਾ ਵਧੀਆ ਲੱਗ ਰਿਹਾ। ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।